ਗੁਰਦਾਸਪੁਰ 'ਚ ਸਾਬਕਾ ਅਕਾਲੀ ਸਰਪੰਚ ਨੇ ਕਾਂਗਰਸੀ ਵਰਕਰ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ। ਲੋਕ ਸਭਾ ਚੋਣਾਂ 'ਚ ਬਾਜਵਾ ਨੂੰ ਸਮਰਥਨ ਦੇਣ ਨੂੰ ਲੈ ਕੇ ਗੁਰਦਾਸਪੁਰ 'ਚ ਗੋਲੀ ਚਲਾਈ ਗਈ। CONGRESS ਵਰਕਰ ਨੂੰ ਅੰਮ੍ਰਿਤਸਰ ਦੇ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਜਿਸ ਤੋਂ ਬਾਅਦ PRATAP SINGH BAJWA ਅੰਮ੍ਰਿਤਸਰ ਹਸਪਤਾਲ 'ਚ ਜ਼ਖਮੀ ਵਰਕਰ ਦਾ ਹਾਲ-ਚਾਲ ਪੁੱਛਣ ਪੁੱਜੇ।
ਅੱਜ ਸਾ ਪਰਮਜੀਤ ਸਿੰਘ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜੇ ਅਸੀਂ ਸਹਾਨੁਭੂਤੀ ਵੀ ਕਰਨ ਆਏ ਹਾਂ ਤੇ ਆਪਣੇ ਵਰਕਰਸ ਨੂੰ ਸਾਰੇ ਸੂਬੇ ਵਿੱਚ ਵੀ ਅਸੀਂ ਕਹਿਣ ਆਏ ਹਾਂ ਕਿ ਤਗੜੇ ਹੋਵੋ, ਇਹਨਾਂ ਦਾ ਔਰੰਗਜ਼ੇਬੀਆਂ ਦਾ ਆਪਾਂ ਮੁਕਾਬਲਾ ਕਰਨਾ ਹੈ। ਹੁਣ ਜਿੱਥੇ ਜਿੱਥੇ ਇਹਨਾਂ ਨੂੰ ਨਜ਼ਰ ਆਣਾ ਸ਼ੁਰੂ ਹੋ ਗਿਆ ਕਿ ਲੋਕਾਂ ਨੇ ਇਹਨਾਂ ਮੁਤਾਬਕ ਵੋਟਾਂ ਨਹੀਂ ਪਾਈਆਂ, ਜਿੱਥੇ ਇਹਨਾਂ ਨੂੰ ਸ਼ੋਰ ਆਉਣਾ ਸ਼ੁਰੂ ਹੋ ਗਿਆ ਕਿ ਅਸੀਂ ਹਾਰ ਰਹੇ ਹਾਂ ਇਲੈਕਸ਼ਨਾਂ, ਉੱਥੇ ਲੋਕਾਂ ਤੇ ਗੁੱਸਾ ਕੱਢ ਰਹੇ ਨੇ। ਇਹ ਲੋਕਾਂ ਤੇ ਗੁੱਸਾ ਨਹੀਂ, ਇਹਨਾਂ ਨੂੰ ਆਪਣੀਆਂ ਪਾਲਿਸੀਆਂ 'ਚ ਸੁਧਾਰ ਲਿਆਉਣ ਦੀ ਲੋੜ ਹੈ।
ਨੰਗਲ 'ਚ ਰੇਲਵੇ ਲਾਈਨਾਂ ਦੇ ਹਾਈ ਵੋਲਟੇਜ ਤਾਰਾਂ ਤੇ ਦਰਖਤ ਡਿੱਗਣ ਨਾਲ ਦਰਖਤ ਨੂੰ ਅੱਗ ਲੱਗ ਗਈ, ਪਰ ਗਨੀਮਤ ਰਹੀ ਕਿ ਕੋਈ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਦਰਖਤ ਦੇ ਤਾਰਾਂ ਤੇ ਡਿੱਗਣ ਕਾਰਨ ਦਿੱਲੀ ਅਤੇ ਬਰੇਲੀ ਜਾਣ ਵਾਲੀਆਂ ਗੱਡੀਆਂ ਨਹੀਂ ਚੱਲ ਸਕੀਆਂ, ਜਿਸ ਦੇ ਕਾਰਨ ਯਾਤਰੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਕੜੀ ਮੁਸ਼ੱਕਤ ਤੋਂ ਬਾਅਦ ਰੇਲ ਆਵਾਜਾਈ ਨੂੰ ਮੁੜ ਬਹਾਲ ਕਰ ਦਿੱਤਾ ਗਿਆ। ਅੰਮ੍ਰਿਤਸਰ ਦੇ ਕਚਹਿਰੀ ਰੋਡ ਤੇ ਕਾਰ ਦੀ ਦਰਖਤ ਨਾਲ ਟੱਕਰ ਹੋਣ ਕਾਰਨ ਕਾਰ ਸਵਾਰ ਪੰਜ ਲੋਕਾਂ ਦੀ ਮੌਤ ਹੋ ਗਈ। ਮ੍ਰਿਤਕਾਂ ਦੀ ਉਮਰ ਤੀਹ ਤੋਂ ਪੈਂਤੀ ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ। ਇਹ ਕਾਰ ਪੁਲ ਤੋਂ ਨੀਚੇ ਉਤਰ ਰਹੀ ਸੀ ਕਿ ਅਚਾਨਕ ਡਰਾਈਵਰ ਕਾਰ ਤੋਂ ਸੰਤੁਲਨ ਖੋ ਬੈਠਿਆ ਤੇ ਕਾਰ ਸਿੱਧਾ ਤੇਜ਼ ਰਫ਼ਤਾਰ ਨਾਲ ਦਰਖਤ ਵਿੱਚ ਜਾ ਵੱਜੀ।
ਉਹ ਕਿ ਪਿੱਪਲ ਦੇ ਵੱਜ- ਵੱਜਣ ਕਰਕੇ ਜਿਹੜਾ ਦਰਦਨਾਕ ਹਾਦਸਾ ਵਾਪਰਿਆ। ਇਹਨਾਂ ਨੂੰ ਇਹ ਗੱਡੀ ਨੂੰ ਸਾਈਡ ਦੇ ਕਰਕੇ ਜਿਹੜੀ ਇੱਥੋਂ ਆਹ ਵੈਰੀਫਾਈ ਪੰਜ ਡੈੱਡ ਬਾਡੀਆਂ ਜਿਹੜੀਆਂ ਹੈਗੀਆਂ, ਉਹ ਇਹਨਾਂ ਗੱਡੀ ਚੋਂ ਕੱਢੀਆਂ ਏ। ਉਹਦੇ ਅਸੀਂ ਮੋਬਾਈਲ ਫੋਨ ਤੋਂ ਸਿਮ ਕਾਰਡ ਤੋਂ ਉਹਨਾਂ ਦੇ ਵਾਰਸਾਂ ਨੂੰ ਇਤਲਾਹ ਦਿੱਤੀ ਆ।